ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ, ਮੈਂ ਤੁਹਾਡਾ ਵੀਰ Bittu Nizampur ਸਵਾਗਤ ਕਰਦਾ ਜੀ ਇੱਕ ਹੋਰ ਵੀਡੀਓ ਵਿੱਚ। ਦਰਸ਼ਕੋ, ਆਪਾਂ ਪਾਉਣ ਲੱਗੇ ਆ ਮੱਕੀ ਦਾ ਅਚਾਰ ਕੱਲ੍ਹ ਦੇ, ਤੇ ਆਪਾਂ ਪਹਿਲਾਂ ਤੁਹਾਨੂੰ ਮੱਕੀ ਦਿਖਾ ਦਈਏ। ਮੱਕੀ ਦੇਖ ਲਓ, ਅੱਠ ਫੁੱਟ ਤੋਂ ਉੱਚਾ ਕੱਦ ਗਿਆ ਮੱਕੀ ਦਾ, ਯਾਰ ਘਾਟ ਖੜੀ ਆ ਤੇ ਐਨ ਪੱਕੀ ਹੋਈ ਆ। ਤੇ ਜੇ ਆਪਾਂ ਗੱਲ ਕਰੀਏ ਇਹਦੇ ਬੀਜ ਦੀ, ਤਾਂ ਇਹਦਾ ਬੀਜ ਆ ਡਕਾਲਬ ਬਾਨਵੇਂ ਜ਼ੀਰੋ ਅੱਠ, ਡਕਾਲਬ ਬਾਨਵੇਂ ਜ਼ੀਰੋ ਅੱਠ ਤੇ ਵਾਇਰ ਕੰਪਨੀ ਦਾ ਬੀਜ ਦੀ ਇਹ। ਪਿਛਲੇ ਸਾਲ ਵੀ ਆਪਾਂ ਇਹੀ ਬੀਜਿਆ ਸੀ ਤੇ ਇਸ ਵਾਰ ਵੀ ਇਹੀ ਬੀਜਿਆ। ਤੇ ਆ ਦੇਖ ਲਓ ਤੁਸੀਂ, ਹੁਣ ਤਾਂ ਦੁਪਹਿਰ ਦਾ ਵੇਲਾ, ਹੁਣ ਵੀ ਗਰਮ ਹੁੰਦੇ ਨੇ। ਤੇ ਇੱਕ ਇੱਕ ਛੱਲੀ ਤੋੜਦੇ ਆਪਾਂ, ਦੋ ਦੋ ਛੱਲੀਆਂ ਲੱਗੀਆਂ ਹੋਈਆਂ ਇਹਨਾਂ ਨੂੰ, ਤੇ ਇੱਕ ਛੱਲੀ ਆਪਾਂ ਤੋੜ ਲਈ ਆ ਦੇਖ ਲਓ, ਤੇ ਇੱਕ ਨਾਲੇ ਆ। ਤੇ ਆਪਾਂ ਪਿਛਲੇ ਸਾਲ ਵੀ ਇੱਕ ਨੇ ਅਚਾਰ ਪਾਇਆ ਸੀ, ਇਹਦਾ ਵੀ ਤੁਹਾਨੂੰ ਫਾਇਦਾ ਦੱਸਾਂਗੇ ਕੀ ਫਾਇਦਾ ਅਚਾਰ ਦਾ, ਵੀ ਛੱਲੀ ਤੋੜਨ ਦਾ ਕੀ ਮਤਲਬ ਆ।
ਜਿਹੜਾ ਲੋਡਰ ਲਿਆਂਦਾ ਹੈ ਆਪਣਾ, ਇਹ ਕਿਰਾਏ ਤੇ ਆ।
ਦੋ ਹਜ਼ਾਰ ਰੁਪਈਆ ਦਿਹਾੜੀ ਤੇ, ਤੇ Tractor ਨਾਲ ਆਪਣਾ। ਜੇ ਕਿਸੇ ਮੇਰੇ ਹੋਰ ਵੀਰ ਨੇ ਵੀ ਲੈਣਾ ਵਾ, ਆਪਣਾ ਫੁੱਲ ਵੀਡੀਓ ਆਪਣੇ ਚੈਨਲ ਤੇ ਪਾਈ ਹੋਈ ਆ। ਇਹ ਨਿੰਦਰ ਲਸਾੜੇ ਵਾਲੇ ਨੇ ਲਿਆਂਦਾ ਇਸ ਵਾਰ, ਇਹ ਬਸੰਤ ਵਾਲਿਆਂ ਦਾ ਪੂਰਾ ਹੈਵੀ ਲੋਡਰ ਆ, ਜਿੰਨਾ ਮਰਜ਼ੀ ਰੁੱਗ ਲਾਈ ਚੱਲੋ, ਬਸ ਬੰਦੇ ਚਾਹੀਦੇ ਨੇ ਰੁੱਗ ਲਾਉਣ ਵਾਲੇ। ਬਸੰਤ ਵਾਲਿਆਂ ਤੋਂ ਬਣਵਾਇਆ ਉਹਨਾਂ ਨੇ ਸਾਈ ਤੇ ਆਪ। ਤੇ ਹੁਣ ਤਾਂ ਆਪਣਾ ਥੋੜਾ ਹੀ ਏਰੀਆ ਰਹਿ ਗਿਆ, ਤੇ ਜਿਹੜਾ ਏਰੀਆ ਦੀ ਪੂਰਾ ਆਪਣੇ ਸਾਢੇ ਤਿੰਨ ਕਿੱਲੇ ਦੀ ਇਹ। ਜੇ ਮੱਕੀ ਦੀ ਆਪਾਂ ਗੱਲ ਕਰੀਏ ਵੀ ਕਿੰਨੇ ਦਿਨਾਂ ਦੀ ਸੀ, ਤਾਂ ਮੱਕੀ ਹੈਗੀ ਤੀ ਆਪਣੇ ਇਹ ਨੱਬੇ ਪਚਾਨਵੇਂ ਦਿਨਾਂ ਦੀ ਮੱਕੀ ਹੈਗੀ ਤੀ, ਤਾਂ ਐਡਾ ਐਡਾ ਟੰਗਡਾ ਹੋਇਆ। ਤੇ ਆਪਾਂ ਪਿਛਲੀ ਵਾਰ ਵੀ ਬੀਜੀ ਤੀ, ਪਿਛਲੀ ਵਾਰ ਵੀ ਬੀਜੀ ਦੀ ਆਪਾਂ ਨੇ, ਤਾਂ ਹੀ ਪਿਛਲੀ ਵਾਰ ਵੀ ਆਪਾਂ ਚਾਰ ਇਦਾਂ ਹੀ ਪਾਇਆ ਤੀ, ਛੱਲੀਆਂ ਤੋੜ ਕੇ ਹੀ, ਛੱਲੀਆਂ ਵੇਚ ਦਿੰਦੇ ਆ ਬਾਅਦ ਦੇ ਵਿੱਚ। ਤੇ ਇਸ ਵਾਰ ਵੀ ਆਪਾਂ ਇੱਕਣੇ ਪਾਉਨੇ ਆ। ਤੇ ਜਿਹੜੀ ਲੇਬਰ ਆਪਣੀ ਇਹ ਨੌ ਸੌ ਰੁਪਏ ਕਿੱਲੇ ਤੇ ਆ, ਇਹਨੇ ਆਪਾਂ ਆਪਾਂ ਨੌ ਸੌ ਰੁਪਇਆ ਦੇਣਾ ਇਹਨਾਂ ਨੂੰ। ਤੇ ਇਹਨਾਂ ਨੇ ਆਪਣੇ ਮੱਕੀ ਵੱਢੀ ਵੀ ਆ ਤੇ ਰੁੱਗ ਵੀ ਲਾਉਂਦੇ ਨੇ, ਕਢਾਉਂਦੇ ਵੀ ਨੇ, ਨਾਲ ਟੋਕਾ ਕਰਾਉਂਦੇ ਨੇ। ਤੇ ਜੇ ਗੱਲ ਕਰੀਏ ਆਪਾਂ ਛੱਲੀਆਂ ਵੀ ਤੋੜੀਆਂ ਨੇ ਨਾਲ, ਤੇ ਬਾਅਦ ਦੇ ਵਿੱਚ ਛੱਲੀਆਂ ਕਢਾਉਣੀਆਂ ਵੀ ਨੇ ਕੰਬਾਈਨ ਦੇ ਰਾਹੀਂ। ਨੌ ਸੌ ਰੁਪਏ ਕਿੱਲਾ ਕਰਿਆ ਹੋਇਆ ਸੀ ਇਹਨਾਂ ਨਾਲ। ਤੇ ਜੇ ਕਿਸੇ ਮੇਰੇ ਵੀਰ ਨੇ ਲੋਡਰ ਲੈ ਕੇ ਜਾਣਾ ਹੋਵੇ, ਉਹ ਲੈ ਕੇ ਜਾ ਸਕਦਾ। ਦੋ ਹਜ਼ਾਰ ਰੁਪਈਆ ਦਿਹਾੜੀ ਤੇ ਆ ਇਹ, ਫੁੱਲ ਹੈਵੀ ਲੋਡਰ ਆ, Tractor ਨਾਲ ਆਪਦਾ ਅਗਲੇ ਦਾ। ਤੇ ਆਪਾਂ ਇਹ ਵੀ ਤੁਹਾਨੂੰ ਦੱਸਦੇ ਆ ਵੀ ਛੱਲੀਆਂ ਆਪਾਂ ਕਿਉਂ ਤੋੜੀਆਂ ਨੇ। ਆ ਪਈਆਂ ਨੇ ਛੱਲੀਆਂ, ਛੱਲੀਆਂ ਆਪਾਂ ਕਢਾ ਕੇ ਵੇਚ ਦੇਣੀਆਂ ਨੇ। ਜਿਹੜਾ ਆਪਾਂ ਮੰਨ ਲਾ ਛੱਲੀਆਂ ਵਿੱਚ ਰੱਖ ਕੇ ਪਾਉਂਦੇ ਆ ਅਚਾਰ, ਉਹਦੇ ਨਾਲ ਆਪਾਂ ਨੂੰ ਪ੍ਰੋਟੀਨ ਤਾਂ ਵੱਧ ਮਿਲਦੀ ਹੋਏ। ਚਲੋ ਛੱਲੀਆਂ ਵਿੱਚ ਨੇ, ਪ੍ਰੋਟੀਨ ਤਾਂ ਮਿਲਣੀ ਆ ਪਸ਼ੂਆਂ ਨੂੰ। ਤੇ ਜਿਹੜੀਆਂ ਆਪਾਂ ਛੱਲੀਆਂ ਕਢਾ ਕੇ ਵੇਚ ਦੇਣੀਆਂ ਨੇ ਆਪਾਂ ਨੇ, ਇਹ ਵੇਚ ਕੇ ਆਪਾਂ ਜਿਹੜੀ ਫੀਡ ਬਣਾਉਣੀ ਆ ਉਹ ਪੂਰੀ ਵਧੀਆ ਬਣਾਉਣੀ ਆ। ਉਹਦੇ ਵਿੱਚ ਗੁੜ ਵੀ ਹੁੰਦਾ, ਸੀਰਾ, ਜੌਂ ਹੁੰਦੇ ਨੇ, ਕਣਕ, ਛੋਲਿਆਂ ਦੀ ਫੱਕ, ਹੋਰ ਵੀ ਇੱਕ ਦੋ ਚੀਜ਼ਾਂ ਆਪਾਂ ਪਵਾ ਲੈਂਦੇ ਨੇ, ਵੀਰਾ ਪਵਾ ਕੇ ਲਿਆਉਂਦਾ ਵਿੱਚ, ਤੇ ਯਾਨੀ ਕਈ ਚੀਜ਼ਾਂ ਮਿਕਸ ਹੋ ਜਾਂਦੀਆਂ ਨੇ ਇਹਦੇ ਵਿੱਚ, ਕੱਲੀਆਂ ਛੱਲੀਆਂ ਹੀ ਰਹਿੰਦੀਆਂ ਨੇ। ਦੇਖੋ ਪੂਰਾ ਫਰਾਟਾ ਮਾਰਦਾ ਲੋਡਰ। ਹੁਣ ਤਾਂ ਐਂਡ ਦੇ ਚਾਰ ਥੋੜੀ ਥੱਬੇ ਰਹਿ ਗਏ। ਓਹੋ, ਡਿੱਗੇ ਪਏ ਸੀ, ਸੌਰੀ। ਆਹ ਦੇਖ ਲਓ ਤੁਸੀਂ, ਇਹ ਜਿਹੜਾ ਚਾਰ ਹੁੰਦਾ ਇੱਕ ਤਰ੍ਹਾਂ ਨਾਲ ਦਹੀਂ ਦੀ ਤਰ੍ਹਾਂ ਹੁੰਦਾ, ਜਿਵੇਂ ਦਹੀਂ ਹਾਜ਼ਮ ਹੋਇਆ ਹੁੰਦਾ ਉੱਕਣੇ ਇਹ ਹਾਜ਼ਮ ਹੋਇਆ ਹੁੰਦਾ ਡੰਗਰਾਂ ਨੂੰ। ਜੇ ਆਪਾਂ ਦਹੀਂ ਖਾਂਦੇ ਹਾਂ, ਆਪਾਂ ਕਹਿੰਦੇ ਆ ਵੀ ਦਹੀਂ ਹਾਜ਼ਮੇਦਾਰ ਆ ਨਾ, ਦੁੱਧ ਤੋਂ ਬਣਿਆ ਹੋਇਆ। ਜਿਹੜਾ ਅਚਾਰ ਵੀ ਹੁੰਦਾ ਇਹ ਵੀ ਹਾਜ਼ਮ ਹੋਇਆ ਹੀ ਹੁੰਦਾ ਇਹ, ਯਾਨੀ ਡੰਗਰਾਂ ਦੇ ਹਾਜ਼ਮ ਬੜੀ ਜਲਦੀ ਹੋ ਜਾਂਦਾ ਇਹ। ਤੇ ਆਹ ਪਈਆਂ ਨੇ ਛੱਲੀਆਂ, ਦੋ ਚਾਰ ਦਿਨਾਂ ਨੂੰ ਆਪਾਂ ਨੇ ਇਹ ਵੀ ਕਢਵਾ ਲੈਣੀਆਂ ਨੇ। ਤੇ ਹੁਣ ਤੁਹਾਨੂੰ ਉੱਧਰ ਲੈ ਕੇ ਜਾਂਦੇ ਆ, ਉਹ ਵੀਰ ਲਦੜਨ ਲੱਗਿਆ ਹੋਇਆ Tractor ਨਾਲ, ਉਹ ਦੇਖੋ ਉੱਧਰ ਵੀ ਜਾ ਕੇ ਦਿਖਾਵਾਂਗੇ। ਬਾਕੀ ਇੱਧਰ ਤੁਸੀਂ ਦੇਖ ਹੀ ਰਹੇ ਹੋ ਰੁੱਗ ਲੱਗਦਾ। ਬਾਹਲੀ ਵੱਡੀ ਵੀਡੀਓ ਆਪਾਂ ਬਣਾਉਂਦੇ ਨਹੀਂ, ਜਿੰਨੀਆਂ ਮਰਜ਼ੀ ਗੱਲਾਂ ਕਰੀ ਚੱਲੋ ਵਿੱਚ, ਗੱਲਾਂ ਕਿਤੇ ਮੁੱਕਦੀਆਂ ਨੇ। ਯਾਨੀ ਦੁਪਹਿਰੇ ਆਪਾਂ ਬੰਦ ਕਰ ਦਿੰਦੇ ਸੀ, ਵਿਚਾਰੇ ਧੁੱਪ ਬਹੁਤ ਹੋ ਜਾਂਦੇ ਸੀ, ਲੇਬਰ ਆਪਣੀ ਦੋ ਘੰਟੇ ਰੈਸਟ ਵੀ ਦਿੰਦੇ ਆਪਾਂ, ਦੋ ਤਿੰਨ ਘੰਟੇ ਸੁੱਤੀ ਪਈ ਰਹਿੰਦੀ ਸੀ। ਤੇ ਅੱਜ ਕੱਲ੍ਹ ਤਾਂ ਸਾਰੇ ਜਣੇ ਚਾਰ ਕੰਨੀ ਜ਼ਿਆਦਾ ਹੋਏ ਹੋਏ ਨੇ। ਇਸ ਵਾਰ ਤਾਂ ਮੱਕੀ ਬੀਜੀ ਓ ਬਹੁਤ ਹੋਈ ਆ। ਮੇਰੇ ਏਰੀਏ 'ਚ ਤਾਂ ਬਈ ਬਹੁਤ ਮੱਕੀ ਬੀਜੀ ਹੋਈ ਆ। ਕਈਆਂ ਲੋਕਾਂ ਨੇ ਵੇਚਣੀ ਆ ਅਚਾਰ ਵਾਲਿਆਂ ਨੂੰ, ਤੇ ਕਈਆਂ ਨੇ ਆਪ ਚਾਰ ਪਾਉਣੇ ਨੇ, ਤੇ ਜ਼ਿਆਦਾਤਰ ਲੋਕੀ ਚਾਰੇ ਪਾਉਣ ਲੱਗ ਗਏ ਡੰਗਰਾਂ ਨੂੰ ਹੁਣ, ਪਹਿਲਾਂ ਮੁੱਲ ਲੈ ਕੇ ਆਉਂਦੇ ਹੁੰਦੇ ਸੀ। ਤੇ ਆਪਾਂ ਹੁਣ ਤੁਹਾਨੂੰ ਉੱਧਰ ਦਿਖਾਵਾਂਗੇ ਜਾ ਕੇ, ਇੱਧਰ ਤਾਂ ਤੁਸੀਂ ਦੇਖ ਹੀ ਲਿਆ ਸਾਰਾ। ਆ ਲੋਡਰ ਵੀ ਨਵਾਂ ਲਿਆਂਦਾ ਬਸੰਤ ਕੰਪਨੀ ਦਾ, ਯਾਨੀ ਪੂਰਾ ਧਾਕੜ ਆ ਜਾਏਗਾ ਜੀ ਆਪਾਂ ਇਹ, ਇਹਨਾਂ ਮਰਜ਼ੀ ਰੁੱਗ ਲਾਈ ਚੱਲੋ, Tractor ਝੱਲਣ ਵਾਲਾ ਚਾਹੀਦਾ, ਰੁੱਗ ਦੀ ਪਰਵਾਹ ਨਹੀਂ ਮੰਨਦਾ ਪੂਰਾ ਇਹ। ਤੇ ਉਹ ਉੱਧਰ ਚੱਲਦੇ ਆ ਆਪਾਂ ਹੁਣ, ਉੱਧਰ ਜਾ ਕੇ ਤੁਹਾਨੂੰ ਦਿਖਾਉਂਦੇ ਆ। ਛੱਲੀਆਂ ਬਾਰੇ ਤਾਂ ਤੁਹਾਨੂੰ ਦੱਸੇ ਦਿੱਤਾ ਕਿ ਤਾਂ ਛੱਲੀਆਂ ਤੜਾਈਆਂ ਨੇ ਆਪਾਂ, ਇਸ ਕਰਕੇ ਜਿਹੜੀ ਫੀਡ ਆ ਉਹ ਬਹੁਤ ਵਧੀਆ ਬਣਵਾ ਲੈਂਦੇ ਆ ਆਪਾਂ, ਉਹਦੇ ਵਿੱਚ ਕਈ ਪ੍ਰੋਟੀਨਾਂ ਆ ਜਾਂਦੀਆਂ ਨੇ ਫਿਰ। ਤੇ ਚੱਲਦੇ ਆ ਉੱਧਰ, ਬਣੇ ਰਹੋ ਤੁਸੀਂ। ਹਾਂਜੀ ਦੋਸਤੋ, ਆ ਆਪਣਾ ਅਚਾਰ ਵਾਲਾ ਟੋਆ ਪੁੱਟਿਆ ਹੋਇਆ ਸੀ, ਉੱਧਰ ਤਾਂ ਆਪਾਂ ਤੁਹਾਨੂੰ ਦਿਖਾਤਾ ਸੀ ਪਹਿਲਾਂ। ਇਹ ਸਾਢੇ ਕੁ ਤਿੰਨ ਫੁੱਟ ਡੂੰਘਾ ਤੇ ਪੰਦਰਾਂ ਫੁੱਟ ਦੀ ਚੌੜਾਈ ਆ। ਤੇ ਜੇ ਲੰਬਾਈ ਦੀ ਗੱਲ ਕਰੀਏ ਆਪਾਂ, ਸੱਤਰ ਅੱਸੀ ਫੁੱਟ ਦੀ ਲੰਬਾਈ ਆ। ਬਸ ਹੁਣ ਲਦੜੀ ਜਾਣਾ ਆਪਾਂ ਨੇ, ਸਵੇਰ ਦਾ ਲਦੜੀ ਜਾਂਦਾ ਵੀਰ ਇਹ ਆਪਣਾ। ਤੇ ਯਾਨੀ ਚਾਰ ਐ ਹੁੰਦਾ ਵੀ ਡਾਈਜੈਸਟ ਜਲਦੀ ਹੋ ਜਾਂਦਾ ਡੰਗਰਾਂ ਦੇ ਇਹ।
ਛੱਲੀਆਂ ਬਾਰੇ ਆਪਾਂ ਤੁਹਾਨੂੰ ਦੱਸੇ ਦਿੱਤਾ ਵੀ ਆਪਾਂ ਫੀਡ ਵਧੀਆ ਬਣਵਾ ਕੇ ਦਾਣਾ ਉਹੀ ਪਾ ਦੇਣਾ ਡੰਗਰਾਂ ਨੂੰ। ਆਪਣੇ ਤਾਂ ਘਰ ਵਾਸਤੇ ਰੱਖੀ ਹੋਈਆਂ ਨੇ, ਨਾਲੇ ਕਿਹੜਾ ਦੁੱਧ ਪਾਉਂਦੇ ਆ। ਆਰਗੈਨਿਕ ਆ ਸਾਰਾ ਕੁਛ ਇਹ, ਕੋਈ ਵਿੱਚ ਉਹ ਨਹੀਂ, ਮਿਲਾਵਟ ਨਹੀਂ ਹੈਗੀ। ਆ ਵੀਰ ਸਵੇਰ ਦਾ ਲਤੜਦਾ ਇਹਨੂੰ ਦੇ ਲੋ, Tractor ਉੱਤੇ ਵੀ ਆਪਣਾ ਵਜਨ ਰੱਖਿਆ ਹੋਇਆ। ਤੇ ਸਵੇਰੇ ਇਹਦੇ ਪੱਲੜ ਪਾ ਦਾਂਗੇ ਆਪਾਂ, ਤੇ ਉਸ ਤੋਂ ਬਾਅਦ ਪੰਤਾਲੀ ਦਿਨਾਂ ਦੇ ਵਿੱਚ ਹੀ ਇਹਨੇ ਬਣ ਜਾਣਾ। ਆਹ ਦੇਖ ਲਓ, ਕਾਫੀ ਲੰਬਾ, ਸੱਤਰ ਅੱਸੀ ਫੁੱਟ ਦੇ ਕਰੀਬ ਹੈਗਾ ਇਹ। ਪਿਓਰ ਆਰਗੈਨਿਕ ਚਾਰ ਪਾਉਂਦੇ ਆ ਆਪਾਂ ਇਹ। ਹਾਂ, ਐ ਨਹੀਂ ਵੀ ਕੋਈ ਮਿਲਾਵਟ। ਜਦ ਆਪਾਂ ਯਾਰ ਘਰ ਵਾਸਤੇ ਤਾਂ ਉਦੋਂ ਰੱਖਣਾ, ਹਰ ਇੱਕ ਨੂੰ ਕਰਨਾ ਚਾਹੀਦਾ, ਆਰਗੈਨਿਕ ਕਰਨਾ ਚਾਹੀਦਾ। ਕਣਕ ਵੀ ਆਪਦੇ ਵਾਸਤੇ, ਬਿਮਾਰੀਆਂ ਠਮਾਰੀਆਂ ਤੋਂ ਬਚੋ। ਇਹ ਹੁਣ ਮੈਨੂੰ ਚਾਲੀ ਸਾਲ ਦੇ ਨੂੰ ਹਾਰਟ ਅਟੈਕ ਆ ਗਿਆ ਮੇਜਰ, ਇੱਕ ਕਹਿੰਦੇ ਪਹਿਲਾਂ ਸਾਇਲੈਂਟ ਅਟੈਕ ਆਇਆ ਹੋਇਆ, ਤੀਆ ਹੁਣ ਹਜੇ ਨਾੜੀ ਹੋਰ ਬੰਦ ਆ, ਉਹਦਾ ਇਲਾਜ ਕਰਾਉਣਾ। ਇਹਦੇ ਲਈ ਆਰਗੈਨਿਕ ਆਪਦਾ ਖਾਓ ਫੂਡ ਵਧੀਆ। ਜਾਂ ਦੇਖੋ ਹੁਣ ਆਪਾਂ ਪਸ਼ੂਆਂ ਵਾਸਤੇ ਪਾਉਂਦੇ ਆ। ਦੇਖੋ ਐਨ ਪਿਲ ਪਿਲ ਕਰਦਾ ਨਾ, ਹਜੇ ਆਪਾਂ ਸਵੇਰੇ ਫੇਰ ਫੇਰਨਾ ਇਹਦੇ ਉੱਤੇ। ਆਹ ਦੇਖੋ ਐਨ ਦੱਬਿਆ ਪਿਆ। ਉਹ ਪਰਲੀ ਸਾਈਡ ਆਪਾਂ ਉੱਚਾ ਤਾਂ ਰੱਖਿਆ, ਆਪਾਂ ਇੱਧਰ ਨੂੰ ਪੱਲੜ ਪਾ ਦੇਣਾ ਮੇਰੇ ਵਾਲੀ ਸਾਈਡ ਨੂੰ। ਐਨ ਦੱਬਿਆ ਪਿਆ, ਥੱਲੇ ਤਾਂ ਗਲਣ ਵੀ ਲੱਗ ਗਿਆ ਹੋਊਗਾ ਇਹ। ਤੇ ਐਨ ਪਿਲ ਪਿਲ ਕਰਦਾ, ਬਸ ਦੱਬਦੇ ਆ ਇਹਨੂੰ। ਹੋਰ ਦੂਜਾ Tractor ਵੀ ਲਿਆ ਕੇ ਉਹ ਛੱਡ ਆਈਏ, ਫਿਰ ਦੋਏ ਦੋਹਾਂ ਨਾਲੇ ਦੱਬੀ ਜਾਣਾ। ਤੇ ਬਾਕੀ ਸਵੇਰੇ ਦੱਬ ਕੇ ਪੱਲੜ ਪਾ ਦਾਂਗੇ, ਕਲੋਜ਼ ਕਰ ਦਾਂਗੇ, ਫਿਰ ਪੰਤਾਲੀ ਦਿਨਾਂ ਦੇ ਵਿੱਚ ਤਿਆਰ ਹੋ ਜਾਣਾ ਇਹਨੇ। ਤੇ ਕਿਵੇਂ ਦੀ ਲੱਗੀ ਤੁਹਾਨੂੰ ਵੀਡੀਓ ਇਹ ਆਪਣੀ? ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰਿਓ, ਜੇ ਫੇਸਬੁੱਕ ਤੇ ਤਾਂ Bittu Nizampur ਪੇਜ ਨੂੰ ਫਾਲੋ ਜ਼ਰੂਰ ਕਰਿਓ। ਤੇ ਮਿਲਾਂਗੇ ਕਿਸੇ ਹੋਰ ਸੋਹਣੀ ਵੀਡੀਓ ਵਿੱਚ। ਧੰਨਵਾਦ।